ਬੜੇ ਹੀ ਦੁਖੀ ਮਨ ਦੇ ਨਾਲ ਦੱਸਿਆ ਜਾਂਦਾ ਹੈ, ਜੋ ਪਿਛਲੇ ਦਿਨੀਂ ਸੁਖਬੀਰ ਸਿੰਘ ਮਾਈਸਰਖਾਨਾ ਸਾਹਿਬ, ਉਹਨਾਂ ਦੇ ਭਰਾ ਨੇ ਜੋ ਇਹ ਹਰਕਤ ਕੀਤੀ ਹੈ ਮਾਈਸਰਖਾਨਾ ਮੰਦਿਰ ਦੇ ਵਿੱਚ, ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ ਇਹ। ਉਹ ਜੁੱਤਿਆਂ ਸਮੇਤ ਮੰਦਿਰ ਦੇ ਵਿੱਚ ਗਏ, ਸਨਾਤਨ ਧਰਮ ਨੂੰ ਠੇਸ ਪਹੁੰਚਾਈ, ਬੇਅਦਬੀ ਕੀਤੀ। ਇਹ ਬਹੁਤ ਮਾੜੀ ਗੱਲ ਹੈ। ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਾਡਾ, ਅਸੀਂ ਸਾਰੇ ਇਕੱਠੇ ਹਾਂ। ਇਹ ਕੁਝ ਸ਼ਰਾਰਤੀ ਅਨਸਰ ਜੇ ਸੋਚਦੇ ਨੇ ਵੀ ਅਸੀਂ ਇਹਨਾਂ ਨੂੰ ਅਲੱਗ ਕਰ ਦਾਂਗੇ, ਇਹਨਾਂ ਦੀ ਸੋਚ ਇਹ ਗਲਤ ਹੈ। ਅਸੀਂ ਸਾਰੇ ਇਕੱਠੇ ਹਾਂ। ਜੋ ਮਾਈਸਰਖਾਨਾ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਹੈ, ਮਾੜਾ ਕੰਮ ਕੀਤਾ ਹੈ, ਇਹਦੀ ਸਜ਼ਾ ਇਹਨਾਂ ਨੂੰ ਜ਼ਰੂਰ ਮਿਲੂਗੀ। ਅਗਰ ਪ੍ਰਸ਼ਾਸਨ ਇਹਨਾਂ ਤੇ ਪਰਚਾ ਨਹੀਂ ਕਰਦਾ ਤਾਂ ਅਸੀਂ ਸਾਰਾ ਪੰਜਾਬ ਬੰਦ ਕਰਾਂਗੇ ਜੀ। ਸਾਰੇ ਹਿੰਦੂ, ਸਨਾਤਨ, ਸਿੱਖ ਧਰਮ, ਅਸੀਂ ਸਾਰੇ ਇਕੱਠੇ ਹਾਂ। ਜੋ ਸ਼ਰਾਰਤੀ ਅਨਸਰਾਂ ਨੇ ਇਹਨਾਂ ਨੇ ਹਰਕਤ ਕੀਤੀ ਹੈ ਤਾਂ ਇਹਨਾਂ ਨੂੰ ਇਹ ਪੂਰੇ ਯੋਗ ਸਜ਼ਾ ਦਿੱਤੀ ਜਾਵੇ। ਅਸੀਂ ਭਗਵੰਤ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਇਹਨਾਂ ਨੂੰ ਜਲਦ ਤੋਂ ਜਲਦ ਕੱਲ੍ਹ ਨੂੰ ਦਿਨ ਸ਼ਨੀਵਾਰ ਨੂੰ ਹੀ ਕਾਬੂ ਕੀਤਾ ਜਾਏ। ਬਹੁਤ ਧੰਨਵਾਦ, ਜੈ ਮਾਤਾ ਦੀ।
ਜੋ ਸਾਡਾ ਆਸਥਾ ਦਾ ਕੇਂਦਰ ਹੈ ਮਾਤਾ ਮਾਈਸਰਖਾਨੇ ਦਾ ਮੰਦਿਰ, ਮਾਈਸਰਖਾਨੇ ਵਿੱਚ ਮਾਂ ਦੁਰਗਾ ਦਾ ਜੋ ਮੰਦਿਰ ਹੈ, ਉਹਦੇ ਵਿੱਚ ਪਿਛਲੇ ਦਿਨੀਂ ਉੱਥੋਂ ਦੇ ਐਮਐਲਏ ਸੁਖਬੀਰ ਸਿੰਘ, ਜੋ ਕਿ ਆਪ ਪਾਰਟੀ ਦੇ ਐਮਐਲਏ ਨੇ, ਉਹਨਾਂ ਦੇ ਭਰਾ ਵੱਲੋਂ ਆਪਦੇ ਡੇਢ ਸੌ ਸਮਰਥਕਾਂ ਨਾਲ ਮੰਦਿਰ ਦੇ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਉੱਥੇ ਉਹਨਾਂ ਨੇ ਬੇਅਦਬੀ ਜਿਹੜੀ ਕਿ ਜਿਹੜੀ ਹੈਗੀ ਹੈ ਮੰਦਿਰ ਦੀ ਕੀਤੀ। ਮੰਦਿਰ ਦੇ ਵਿੱਚ ਸਮੇਤ ਜੁੱਤੇ ਉਹ ਅੰਦਰ ਵੜੇ, ਪ੍ਰਸ਼ਾਦ ਦੀ ਬੇਅਦਬੀ ਕੀਤੀ। ਹੋਰ ਉਹਨਾਂ ਨੇ ਕਈ ਮੇਲ ਦੀਆਂ ਯਾਨੀ ਕਿ ਉੱਥੇ ਜਾ ਕੇ ਜਿਹੜੀ ਹੈਗੀ ਹੈ ਬੇਅਦਬੀ ਜਿਹੜੀ ਹੈਗੀ ਹੈ ਕੀਤੀ ਹੈ। ਉਹਦੇ ਵਿੱਚ ਸਾਰੇ ਯਾਨੀ ਕਿ ਜਿਹੜੇ ਹੈਗੇ ਨੇ ਜੋ ਮਾਤਾ ਦੁਰਗਾ ਦੇ ਨਾਲ ਜੁੜੇ ਹੋਏ ਨੇ ਭਗਤ, ਜਿੰਨੇ ਵੀ ਸਾਰੀ ਯਾਨੀ ਕਿ ਸੰਗਤ ਹੈ, ਉਹਨਾਂ ਦੇ ਵਿੱਚ ਇੱਕ ਬਹੁਤ ਭਾਰੀ ਇਹ ਅ, ਆਕਰੋਸ਼ ਹੈ। ਪਿਛਲੇ ਦਿਨੀਂ ਪਰਸੋਂ ਬਠਿੰਡਾ ਦੇ ਵਿੱਚ ਇੱਕ ਵੱਡੀ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਮੀਟਿੰਗ ਹੋਈ ਸੀ ਔਰ ਜਿਹਦੇ ਵਿੱਚ ਪ੍ਰਸ਼ਾਸਨ ਨੇ ਤਿੰਨ ਬੰਦਿਆਂ ਦੇ ਬਨਾਮ ਪਰਚਾ ਕੀਤਾ ਸੀ ਔਰ ਸੌ ਬੰਦੇ ਤੇ ਅਣਪਛਾਤੇ ਦੇ ਪਰਚਾ ਕੀਤਾ ਸੀ। ਪਰ ਹਜੇ ਤੱਕ ਪ੍ਰਸ਼ਾਸਨ ਵੱਲੋਂ, ਕਿਉਂਕਿ ਉਹਦੇ ਤਾਂ ਉਹ ਪਰਚਾ ਕਿਸੇ ਦਬਾਅ ਹੇਠ ਆ ਕੇ ਉਹਨਾਂ ਨੇ ਕਰਤਾ, ਕਿਉਂਕਿ ਕੱਲ੍ਹ ਆਪਣੇ ਸ਼੍ਰੀ ਸਰਦਾਰ ਅ, ਭਗਵੰਤ ਸਿੰਘ ਮਾਨ ਜੀ ਔਰ ਸ਼੍ਰੀ ਕੇਜਰੀਵਾਲ ਜੀ ਨੇ ਬਠਿੰਡਾ ਆਣਾ ਸੀ, ਇਸ ਕਰਕੇ ਉਹਨਾਂ ਨੇ ਉਸ ਦਬਾਅ ਦੇ ਵਿੱਚੋਂ ਜਲਦੀ ਲਈ ਪਰਚਾ ਕਰਤਾ ਔਰ ਹਜੇ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਬੰਦਿਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਔਰ ਜੋ ਬੇਅਦਬੀ ਹੋਈ ਅੱਜ ਮੰਦਿਰ ਦੇ ਵਿੱਚ, ਉਸ ਦਾ ਇਨਸਾਫ ਜਿਹੜਾ ਹੈਗਾ ਉਹ ਦਵਾਇਆ ਜਾਵੇ। ਦੇਖੋ, ਇਹ ਜਿਹੜੇ ਹੈਗੇ ਆ ਰੋਜ਼ਾਨਾ ਦੀਆਂ ਘਟਨਾਵਾਂ ਨੇ, ਜੋ ਕੁਝ ਸ਼ਰਾਰਤੀ ਅਨਸਰ ਸਮਾਜ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਅਗਾਹ ਕਰਨਾ ਚਾਹੁੰਦੇ ਹਾਂ ਕਿ ਹਿੰਦੂ ਸਮਾਜ ਵੀ ਇਹ ਕਿਤੇ ਟਿਕ ਕੇ ਨਹੀਂ ਬੈਠਣ ਵਾਲਾ ਹੈਗਾ। ਜੇਕਰ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਕੱਲ ਨੂੰ ਯਾਨੀ ਕਿ ਵੀ ਬੁਢਲਾਡਾ ਵੀ ਬੰਦ ਕਰਾਂਗੇ ਔਰ ਪੂਰਾ ਯਾਨੀ ਕਿ ਜਿਹੜਾ ਹੈਗਾ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਜੋ ਯਾਨੀ ਕਿ ਵੀ ਮਾਤਾ ਦੇ ਵਾਸਤੇ ਸਾਨੂੰ ਉਹ ਮੰਦਿਰ ਵਾਸਤੇ ਕਰਨਾ ਪਊਗਾ, ਅਸੀਂ ਉਹ ਹੱਦ ਤੱਕ ਕੁਰਬਾਨੀਆਂ ਵੀ ਦੇਣ ਨੂੰ ਤਿਆਰ ਹਾਂ। ਇੰਨਾ ਹੀ ਕਹਿੰਦਾ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਫਿਰ ਬੇਨਤੀ ਕਰਦੇ ਹਾਂ ਕਿ ਉਹ ਜਲਦੀ ਉਹ ਬੰਦਿਆਂ ਨੂੰ ਗ੍ਰਿਫਤਾਰ ਕਰਨ ਤਾਂ ਜੋ ਮਾਤਾ ਦੇ ਮਾਤਾ ਰਾਣੀ ਦੇ ਮੰਦਿਰ ਵਿੱਚ ਜੋ ਬੇਅਦਬੀ ਹੋਈ ਹੈ, ਉਹਦਾ ਸਾਰੇ ਯਾਨੀ ਕਿ ਜਿਹੜੇ ਸ਼ਰਧਾਲੂਆਂ ਨੂੰ ਉਹਦਾ ਯਾਨੀ ਕਿ ਭਰਪਾਈ ਹੋ ਸਕੇ। ਇੰਨਾ ਹੀ ਕਹਿੰਦਾ, ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਮਾਤਾ ਦੀ।